ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਬੈੜ ਦਿਖਾਵਾਂਗੇ ਤੁਹਾਨੂੰ ਰੇਲ ਦੇ ਡੱਬੇ ਜਿਹੜੀ ਲੰਬਾਈ ਦੇ ਵਿੱਚ। ਜਰਸੀ ਦਾ ਵੀਡੀਓ ਆਪਾਂ ਡੇਲੀ ਕਵਰ ਕਰਦੇ, ਪਰ ਅੱਜ ਜਿਹੜੀ ਬੈੜ ਮੇਰੇ ਸਾਹਮਣੇ ਖੜੀ ਆ, ਬੇਲ ਦੇ ਵਿੱਚ ਇੰਨੀ ਜ਼ਿਆਦਾ ਆ, ਬਰੀਡ ਦੇ ਵਿੱਚ, ਮਗਰ ਵੀ ਇਹਦੇ ਜਰਸੀ ਬੱਚੀ ਆ, ਨਾੜੂਆ ਨਾਲ ਆ। ਰੇਟ ਵੀਰ ਤੋਂ ਵੀਡੀਓ ਦੇ ਵਿੱਚ ਕਰਾਵਾਂਗੇ, ਧਾਰਾ ਮਾਰ ਕੇ ਦਿਖਾਵਾਂਗੇ। ਐ ਕਿਆ ਬਾਤ ਆ, ਕੱਲੇ ਆ ਕੇ ਤੁਸੀਂ ਨੋਟ ਜਾਂ ਬਈ ਨੂੰ ਇਹੀ ਕਹਿਣਾ ਵੀ ਗੂਗਲ ਪੇ ਤੇ ਮੈਸੇਜ ਤੈਨੂੰ ਆ ਗਿਆ। ਇੰਨੀ ਚੰਗੀ ਬੈੜ ਦਿਖਾਉਣੇ, ਬਹੁਤ ਵੀਰ ਕਾਲ ਕਰਦੇ ਕਿ ਜਰਸੀ ਲੈਣੀ ਆ, ਚੰਗੀ, ਮਗਰ ਬੱਚੀ ਹੋਵੇ, ਜੇ ਰੋਕੇ ਹੋਵੇ, ਧਾਰਾਂ ਓਕੇ ਹੁਣ, ਰੇਟ ਵੀਡੀਓ ਦੇ ਵਿੱਚ ਹੋਵੇ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਬਾਈ ਜੀ ਨਾਮ ਐਡਰੈਸ ਦੱਸ ਦਿਓ ਵੀਰ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਜਸਵਿੰਦਰ ਸਿੰਘ ਆ ਵੀਰੇ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
Mobile number?
Mobile number ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਜਰਸੀ ਦੀ ਵੀਡੀਓ ਆਪਾਂ ਬਾਹਰ ਵੀ ਕਵਰ ਕਰਦੇ, ਤੁਹਾਡੇ ਵੀ ਕਵਰ ਕਰਦੇ ਆ, ਪਰ ਜਿਹੜੀ ਅੱਜ ਬੇਲ ਇੰਨੀ ਲੰਬੀ ਲੈਂਦੀ, ਕਿੱਥੋਂ ਕੱਢ ਕੇ ਲੈਂਦੀ ਹੈ ਇਹ?
ਹਾਂਜੀ ਹਾਂ। ਹਾਂਜੀ, ਬਹੁਤ ਮੰਨ ਕੇ ਰੇਅਰ ਮਿਲਦੀ ਹੈ ਜੀ ਇੰਨੀ ਲੰਬੀ ਵੇਲ ਜਰਸੀ ਦੇ ਅੰਗ ਦੇ ਵਿੱਚ।
ਦੋ ਢਾਈ ਮਹੀਨਿਆਂ 'ਚ ਕਦੇ ਵੀਡੀਓ ਮਿਲਦੀ ਹੈ ਜੀ, ਹਨਾ?
ਹਾਂਜੀ ਹਾਂ, ਕੋਈ ਮਿਲਦੀ ਹੈ ਜੀ ਆਪਾਂ ਨੂੰ ਐਵੇਂ ਪੰਜਾਹ ਗਾਈਆਂ ਚੋਂ ਇੱਕ ਗਾਂ ਮਿਲਦੀ ਹੈ ਇਹ ਜੀ।
ਤੇ ਜੇਰ ਜੂ ਰੋਕਿਆ
ਜੇਰ ਵਗੈਰਾ ਹੀ ਡਾਣਾ ਜੀ, ਆ ਸਾਫ ਜਾਲਾ ਲੱਗਿਆ ਪਿਆ, ਬਾਕੀ ਜੇਰ ਪਰਾਂ ਪਈ ਹੈਗੀ।
ਠੀਕ ਹੈ।
ਤੇ ਜੇਰ ਪਈ ਨੂੰ ਇਹਨੂੰ ਦੋ ਘੰਟੇ ਹੋ ਗਏ ਜੀ।
ਰਾਤ ਦੀ ਸੂਈ ਲੱਗਦੀ ਹੈ ਨਾ?
ਰਾਤ ਦੀ ਸੂਈ ਸੀ, ਹਾਂ, ਦੋ ਘੰਟੇ ਹੋ ਗਏ ਜੇਰ ਪਈ ਨੂੰ।
ਠੀਕ ਆ, ਮਗਰ ਬੱਚੀ ਦਿੱਤੀ ਆ ਬੜੀ ਪਿਆਰੀ ਹੈ ਨਾ?
ਇਹਨੇ ਬੱਚੀ ਨੂੰ ਜਨਮ ਦਿੱਤਾ ਜੀ ਜਰਸੀ ਦੀ ਨੂੰ ਜੀ। ਤੇ ਦੂਸਰਾ ਸੂਆ ਸੂਈ ਹੈ ਜੀ, ਰੀਜਨਲ ਨਿੱਕਾ ਨਿੱਕਾ ਕੰਨ ਵਾਲੀ ਬੱਚੀ ਦਿੱਤੀ ਆ।
ਸੂਆ ਕਿਹੜਾ, ਸੂਆ ਕਿਹੜਾ ਸੂਈ ਹੈ ਇਹ? ਠੀਕ ਹੈ।
ਐਨ ਜਿਹੜੀ ਵੀ ਦੋ ਸਾਲਾਂ ਦੇ ਵਿੱਚ ਵਿੱਚ ਤਿਆਰ ਹੋਊਗੀ ਜੀ, ਕਿਸੇ ਬੰਦੇ ਨੇ ਰੀਝ ਨਾ ਪਾਲਣੀ।
ਦੋ ਤਾਂ ਜਾਣਗੇ ਬਹਿੜਾਂ, ਤੀਜਾ ਜਾਊਗਾ ਦੁੱਧ ਕਰੇ।
ਹਾਂਜੀ ਹਾਂ, ਉਹ ਵੀ ਫੈਟ ਵਾਲਾ ਜੀ।
ਤੇ ਪਰ ਜਿਹੜੀ ਥੱਲੇ ਰੱਸਾ ਵਹਿ ਜਾਂਦੀ ਆ ਮਿਲਕ ਵੇਣ, ਆਹਾ ਹਾ ਹਾ, ਇਹ ਕਿਸੇ ਕਿਸੇ ਦੇ ਮਿਲ ਜਾ ਰਹੀ ਯਾਰ, ਹਨਾ?
ਇਹਦਾ ਵੀਹ ਪਲੱਸ ਦੁੱਧ ਦਿੱਤਾ ਹੋਇਆ ਜੀ ਪਲੂਣ ਦਾ, ਇਸ ਵਾਰ ਬਾਈ ਤੇਈ ਕਿਲੋ ਦੁੱਧ ਖਰਾ ਦਿਓ ਜੀ।
ਜੀ। ਠੀਕ ਹੈ, ਕਹਿ ਨੂੰ ਆਪਾਂ ਬੇਲ ਦੇ ਕੇ ਪੱਚੀ ਕਹੇ ਜੇ, ਸਤਾਈ ਕਹੇ ਜੇ,
ਨਾ ਨਾ, ਉਹਦਾ ਕੋਈ ਫਾਇਦਾ ਨਹੀਂ ਜੀ, ਬਸ ਵੀਹ ਪਲੱਸ ਮੰਨ ਕੇ ਬੰਦਾ ਪੈਸੇ ਲਾ ਲੇ ਜੀ, ਖੁਸ਼ ਹੋ ਕੇ ਦੁੱਧ ਦੇ ਦੂ।
ਹੁਣ ਆਪਾਂ ਹੁਣ ਆਪਾਂ ਵੀਹ ਕਹਿਤਾ ਤੇ ਜਦੋਂ ਬੰਦੇ ਨੇ ਬਾਈ ਦਿੱਤਾ ਬੈਠ ਨੇ ਦੁੱਧ ਜਾ ਕੇ, ਤੇ ਬੰਦਾ ਆਪ ਹੀ ਕਹੂਗਾ ਵੀ ਇੱਕ ਗਾਂ ਹੋਰ ਦੇ ਦੇ ਸਾਨੂੰ, ਹਨਾ?
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਧਾਰਾਂ ਕਿਵੇਂ ਇਹਦੀਆਂ?
ਜਮਾ ਇੱਕ ਨੰਬਰ ਚਵਾਈ ਹੈ ਜੀ,
ਇਹ ਦੇਖੋ ਯਾਰ ਕਿਆ ਬਾਤਾਂ, ਧਾਰਾਂ ਦੇਖੋ ਕਿਆ ਬਾਤਾਂ, ਲਾਠੀ ਚਾਰਜ ਵਾਂਗੂ ਢਿੱਗ ਜਾਏ ਜਮਾਂ,
ਐਨ ਮੋਗਾ ਹੀ ਹੈ ਢਿੱਲੋਂ ਵੀਰੇ।
ਤੇ ਦੋ ਜਾਣੇ ਬਹਿ ਕੇ ਚੋਂਦੇ ਆ ਜਮਾਂ, ਹਨਾ?
ਹਾਂ, ਜਮਾ ਐ ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਹੋਰ ਨਹੀਂ, ਬਹੁਤ ਚੰਗੀ ਚਵਾਈ ਹੈ ਕਹਿਣ ਦਾ ਭਾਵ।
ਠੀਕ ਹੈ ਜੀ। ਮਾਰੀ ਧਾਰ ਅੱਗੇ ਕਿਥੋਂ ਸਰ ਸਵਾਦ ਦੇਖੋ ਯਾਰ ਕਿਆ ਬਾਤਾਂ।
ਹਾਂ ਦੇਖੋ, ਡਾਂਗਾ ਵਾਂਗੂ ਜੋਣ ਪੈਂਦਾ, ਛੱਡ ਦੇ।
ਤੇ ਪੈਸੇ ਕਿੰਨੇ ਕੁ ਲੈਣੇ ਆ ਇਹਦੇ?
ਥਣ ਦੇਖ, ਹੱਥੀਂ ਚਵਾਈ ਵਾਲਾ ਬੇਸਹਿਜਾ ਥਣ ਨਹੀਂ ਹੈਗਾ।
ਸਾਡੀ ਕਿਹੜਾ ਥਣ ਦਿਖਾ ਦੇ, ਰੇਟ ਵੀ ਦੱਸਦੀ ਫਿਰ। ਤੇ ਥਣ ਚਾਰੇ ਨਿਖੜਵੇਂ ਜਮਾ, ਹਨਾ?
ਹਾਂਜੀ ਹਾਂ।
ਰੇਟ ਕੀ ਹੈ ਤਾਂ ਮੇਨ ਗੱਲ ਜਿੱਥੇ ਆਉਂਦੀ ਹੈ,
ਰੇਟ ਵੀਰੇ ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਈਏ, ਪਚਾਸੀ ਹਜ਼ਾਰ ਰੁਪਏ ਦੀ ਵੈਟ ਦੇਵਾਂਗੇ ਜੀ, ਮੈਂ ਮਾਨਤਾਨ ਕਰਦਾ।
ਗੁੰਜਾਇਸ਼ ਹੋ ਜਾਊਗੀ। ਤੋਰੀ ਬਾਹਰ ਨੂੰ ਤੋਰਾ ਵਗੈਰਾ ਚੈੱਕ ਕਰੋ ਯਾਰ ਬੈੜ ਦਾ, ਕਿਆ ਬਾਤ ਆ। ਪਚਾਸੀ ਹਜ਼ਾਰ ਦੇ ਵਿੱਚ ਬੈੜ, ਸੂਈ ਸਵਾਈ ਆ, ਜੇ ਰੋਕਿਆ, ਧਾਰ ਰੋਕਿਆ ਤੇ ਮਗਰ ਵੀ ਬੱਚੀ ਆ।
ਫੁੱਲ ਵੇਟ ਆ ਜੀ, ਫੁੱਲ ਹਾਈਟ ਆ ਜਰਸੀਆਂ ਵਾਲੀ ਜੀ।
ਠੀਕ ਆ, ਲੇਵਾ ਤਾਂ ਐ ਕਹਿੰਦਾ ਵੀ ਦੁੱਧ ਪੱਚੀ ਕਿਲੋ ਦਊਗੀ,
ਦੁੱਧ ਖਰਾ ਪੱਚੀ ਦੇ ਸਕਦੀ ਆ, ਪਰ ਬੰਦਾ ਵੀਹ ਪਲੱਸ ਮੰਨ ਕੇ ਪੈਸੇ ਲਾਵੇ ਜੀ, ਕਿਉਂਕਿ ਦੁੱਧ ਅਗਲੇ ਦੀ ਸੇਵਾ ਨਹੀਂ ਕਢਾਉਣਾ ਹੁੰਦਾ, ਹਨਾ ਜੀ।
ਪਰ ਆਪਾਂ ਮਹੀਨੇ ਦੇ ਵਿੱਚ ਇਸ ਘਰੋਂ ਵੀਹ ਵੀਡੀਓ ਪਾਉਣੇ ਆ, ਵੀਰ ਵੀ ਕਹਿੰਦਾ ਤਾਂ ਕਰਕੇ ਵੀਹ ਦੱਸਿਆ ਗਿਆ, ਜਦੋਂ ਇੱਕ ਵੀਡੀਓ ਪੈਣੀ ਹੁੰਦੀ ਆ ਉੱਥੇ ਤਾਂ ਸਤਾਈ ਅਠਾਈ ਕਿਲੋ ਦੁੱਧ ਵੀ ਕਹਿ ਜਾਣਾ ਜੀ, ਹਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਚਲੋ ਆ ਦੇਖੋ ਯਾਰ ਫਿਟਿੰਗ ਫੁਟਿੰਗ ਕਿਆ ਬਾਤਾਂ, ਨਜ਼ਾਰੇਦਾਰ ਵਹਿੜ ਆ।
ਤੇ ਮੂੰਹ ਮੱਥਾ ਇੱਕ ਵਾਰੀ ਫੇਰ ਦਿਖਾ ਦਈਏ ਹਨਾ।
ਹਾਂਜੀ ਹਾਂ, ਨਿੱਕਾ ਨਿੱਕਾ ਕੰਨ ਲੱਗਿਆ ਜੀ, ਐ ਕ੍ਰੋਸ ਅੰਗ ਚ ਨਾ ਤਾਂ ਬੱਚਾ ਦਿੱਤਾ ਜੀ, ਨਾ ਹੀ ਆਪ ਆ ਜੀ।
ਠੀਕ ਹੈ, ਜੇਰ ਚ ਰੋਕਿਆ ਹਨਾ।
ਜੇ।
ਇਹਦੀ ਆ ਪਈ ਹੈ ਜਮਾ ਜੇਰ ਵੀ ਆਪਾਂ ਪਰਦਾ ਫਾਸ ਆ ਜਮਾ, ਤੇ ਬਹਿੜ ਉਹ ਖੜੀ ਹੈ ਸੂਈ ਸਵਾਈ, ਮਗਰ ਜੇਰ ਧਾਰ ਬੱਚੀ ਸਾਰਾ ਕੰਮ ਓਕੇ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ।